ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ, ਪੰਜ ਸੌ ਚਾਲੀ ਮੈਗਾਵਾਟ ਦਾ, ਦੋ ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਦੁਨੀਆ ਦਾ। ਔਰ ਚੱਲਦਾ ਹੈ। ਜੇ ਅੱਜ ਲਾਉਣ ਲੱਗੀਏ, ਚਾਰ ਸਾਲਾਂ ਨੂੰ ਨਵਾਂ ਲੱਗੂਗਾ ਸਾਢੇ ਅੱਠ ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ ਪਚਵੰਜਾ ਸੌ, ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਦਾ ਪਊਗਾ ਚਾਰ ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ, ਬਿਜਲੀ ਆਉਣ ਲੱਗ ਗਈ। ਤੇ ਅੱਛਾ, ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ, ਉਹ ਉੜੀਸਾ ਤੋਂ ਜਾਂ ਇੱਧਰੋਂ ਉੱਧਰੋਂ ਲਿਆਉਂਦੇ ਸੀ, ਉਹ ਕੋਲਾ ਤੀਹ ਤੋਂ ਚਾਲੀ ਪਰਸੈਂਟ ਗਰਮੀ ਪੈਦਾ ਕਰਦਾ ਸੀ। ਜਿਹੜਾ ਆਪਣੇ ਵਾਲਾ ਕੋਲਾ ਹੈ, ਪਛਵਾੜਾ ਮਾਈਨ ਵਾਲਾ, ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ, ਉਹਦੇ ਵਾਲਾ ਕੋਲਾ ਨੱਬੇ ਪਰਸੈਂਟ ਕਰਦਾ ਹੈ। ਇਹੀ ਇਹੀ ਜਿਹੜਾ ਥਰਮਲ ਪਲਾਂਟ ਹੈ, ਇਹਦੀ ਉਮਰ ਪੱਚੀ ਤੋਂ ਚਾਲੀ ਸਾਲ ਹੋ ਜੂਗੀ ਹੁਣ। ਪੱਚੀ ਸੀ ਪਹਿਲਾਂ, ਚਾਲੀ ਸਾਲ ਹੋ ਜੂਗੀ। ਮਾੜਾ ਸੌਦਾ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ, ਇੱਕ ਪੈਸਾ ਵੀ ਵੱਧ ਨਾ। ਅਸੀਂ ਇੱਕ ਗਿਆਰਾਂ ਸੌ ਮੈਗਾਵਾਟ ਦਾ ਇੱਕ ਸੌਦਾ ਕੀਤਾ ਇੱਕ ਕੰਪਨੀ ਨਾਲ, ਕੇਂਦਰ ਸਰਕਾਰ ਦੀ ਕੰਪਨੀ ਹੈ, ਉਹਦੇ ਨਾਲ ਭਾਈਵਾਲ ਹੈ। ਰਾਜਸਥਾਨ ਤੋਂ ਉਹ ਸਾਨੂੰ ਬਿਜਲੀ ਦੇਣਗੇ ਗਿਆਰਾਂ ਸੌ ਮੈਗਾਵਾਟ। ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ? ਜਿਵੇਂ ਆਪਾਂ ਦੁਕਾਨ ਤੇ ਜਾਂਦੇ ਆ, ਦੁਕਾਨਦਾਰ ਨੂੰ ਕਹਿੰਦੇ ਆ, ਯਾਰ ਤੇਰੇ ਰੋਜ਼ ਦੇ ਗਾਹਕ ਆ, ਤੇਥੋਂ ਸੌਦਾ ਲੈ ਕੇ ਜਾਂਦੇ ਆ, ਐ ਨਾ ਕਰ ਯਾਰ, ਥੋੜਾ ਜਿਹਾ ਠੀਕ ਠੀਕ ਲਾ ਲਾ। ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ? ਉਹ ਕਹਿੰਦੇ ਦੋ ਰੁਪਈਏ ਛਿਹੱਤਰ ਪੈਸੇ। ਅਸੀਂ ਕਹਿੰਦੇ ਨਾ। ਉਹ ਕਹਿੰਦੇ ਚਲੋ ਜੀ, ਦੋ ਰੁਪਈਏ ਚੁਹੱਤਰ ਪੈਸੇ ਪਰ ਯੂਨਿਟ। ਅਸੀਂ ਕਹਿੰਦੇ ਨਾ, ਜ਼ਿਆਦਾ ਹੈ, ਜ਼ਿਆਦਾ, ਹੋਰ ਘਟਾਓ। ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ, ਕਹਿੰਦੇ ਜੀ ਦੋ ਰੁਪਈਏ ਅਠਵੰਜਾ ਪੈਸੇ ਤੇ ਆ ਗਏ। ਮੈਂ ਕਿਹਾ ਨਾ ਨਾ ਨਾ, ਹੋਰ ਘਟਾਓ। ਕਹਿੰਦੇ ਜੀ ਸਰਕਾਰਾਂ ਨੂੰ, ਉਹ ਕਹਿੰਦੇ ਸਰਕਾਰਾਂ ਨੂੰ ਕੀ ਫਰਕ। ਮੈਂ ਕਿਹਾ ਜੀ ਦੋ ਰੁਪਈਏ ਚੁਰੰਜਾ ਪੈਸੇ। ਮੈਂ ਕਿਤੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਊਗਾ ਦੋ ਰੁਪਈਏ ਚੁਰੰਜਾ ਪੈਸੇ ਇੱਕ ਯੂਨਿਟ ਦੇ। ਮੈਂ ਦੋ ਰੁਪਏ ਚੁਰੰਜਾ ਪੈਸੇ। ਉਹ ਕਹਿੰਦੇ ਜੀ ਚਾਰ ਪੈਸਿਆਂ ਨਾਲ, ਬੈਠੇ ਹੋਣੇ ਅਫਸਰ ਇੱਥੇ, ਤੇਜਵੀਰ ਤੇਜਵੀਰ ਔਰ ਅਫਸਰ ਬੈਠੇ ਹੋਣੇ ਇੱਥੇ ਬਿਜਲੀ ਬੋਰਡ ਦੇ। ਦੋ ਰੁਪਈਏ ਚੁਰੰਜਾ ਪੈਸੇ। ਉਹ ਕਹਿੰਦੇ ਚਾਰ ਪੈਸਿਆਂ ਨਾਲ ਕੀ ਫਰਕ ਪੈਂਦਾ, ਸਰਕਾਰ ਨੂੰ ਕੀ ਫਰਕ ਪੈਂਦਾ? ਮੈਂ ਕਿਹਾ ਨਹੀਂ, ਤੁਸੀਂ ਚਾਰ ਪੈਸਿਆਂ ਨੂੰ ਗੁਣਾ ਕਰਕੇ ਦੇਖੋ। ਕਹਿੰਦੇ ਚਲੋ ਦੋ ਰੁਪਈਏ ਚੁਰੰਜਾ ਪੈਸੇ। ਕਰ ਲਿਆ ਸੌਦਾ। ਬਾਅਦ ਚ ਮੈਂ ਦੱਸਿਆ ਚਾਰ ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ ਸਾਢੇ ਤਿੰਨ ਸੌ ਕਰੋੜ ਰੁਪਈਆ ਬਚ ਗਿਆ ਜੀ, ਚਾਰ ਪੈਸਿਆਂ ਨਾਲ। ਐ ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ। ਮੈਂ ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ 'ਚ ਹੈ ਹੁਣ, ਨਾਲੇ ਭਰਿਆ ਹੋਇਆ, ਕਦੇ ਖਾਲੀ ਨਹੀਂ ਕਿਹਾ, ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ। ਖਜ਼ਾਨੇ ਖਜ਼ਾਨਾ ਭਰਿਆ ਵੀ ਨਹੀਂ ਰੱਖਣਾ ਚਾਹੀਦਾ, ਲੋਕਾਂ ਕੰਨੀ ਕੱਢੀ ਜਾਓ ਖਜ਼ਾਨਾ ਬਾਅਦ 'ਚ, ਪਰ ਜੇ ਉਹ ਚੋਂ ਕੱਢੋਗੇ ਤਾਂ ਉਹ 'ਚ ਹੋਰ ਪਾਉਣ ਜੋਗੀ ਜਗ੍ਹਾ ਹੋਊਗੀ। ਤੂੜੀ ਵਾਲਾ ਕੋਠਾ ਹੁੰਦਾ ਆਪਣਾ, ਜੇ ਉਹ ਚੋਂ ਤੂੜੀ ਕੱਢੋਗੇ ਤਾਂ ਨਵੀਂ ਤੂੜੀ ਪਾਉਂਗੇ। ਜੇ ਤੂੜੀ ਵਾਲਾ ਕੋਠਾ ਹੀ ਨਾ ਰੱਖ ਰੱਖਿਆ, ਤੂੜੀ ਭਾਵੇਂ ਪੰਜ ਸਾਲ ਦੀ ਪਈ ਰਵੇ।
ਖਜ਼ਾਨਾ ਤੁਹਾਡੇ ਕੰਨੀ, ਖਜ਼ਾਨੇ 'ਚ ਪੈਸੇ, ਇਮਾਨਦਾਰੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਦੀ ਸੋਚ ਜਿੱਥੋਂ ਚੱਲੀ, ਰਾਮਲੀਲਾ ਗਰਾਊਂਡ 'ਚੋਂ ਐਂਟੀ ਕਰਪਸ਼ਨ ਮੂਵਮੈਂਟ ਜਿਹੜੀ ਚੱਲੀ ਸੀ, ਭ੍ਰਿਸ਼ਟਾਚਾਰ ਵਿਰੋਧੀ, ਉਹਦੇ ਚੋਂ ਨਿਕਲੀ ਹੋਈ ਪਾਰਟੀ ਹੈ। ਐਂ ਆ, ਕੋਈ ਵਕੀਲ ਹੈ, ਕੋਈ ਅਫਸਰ ਸੀ, ਕੋਈ ਆਪਦੀ ਛੱਡ ਕੇ ਆਇਆ ਦੁਕਾਨਦਾਰੀ, ਮੈਂ ਆਪਣੀ ਕਲਾਕਾਰੀ ਛੱਡ ਕੇ ਆਇਆ, ਪੈਸੇ ਕਮਾਉਣ ਆਇਆ ਬਾਈ ਇੱਥੇ।